ਅੱਜ ਤੁਹਾਨੂੰ ਬਟਾਲਾ ਦੇ ਵਿੱਚ ਦਿਖਾਣਾ ਹੈ ਨੀਟੂ ਛਟਰਾਵਾਂ ਵਾਲਾ ਜਿਹੜਾ ਹੈ ਬਟਾਲਾ ਦੇ ਵਿੱਚ ਆਪਣੇ ਉਮੀਦਵਾਰ ਖੜਾ ਕਰਨ ਆਏ ਆ ਉਹਨਾਂ ਨਾਲ ਗੱਲ ਵੀ ਕਰਾਂਗੇ ਕਿਹੜੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਖੜਾ ਕਰਦੇ ਪਏ ਆ ਉਹਨਾਂ ਨਾਲ ਗੱਲ ਵੀ ਕਰਦੇ ਹਾਂਜੀ ਨੀਟੂ ਜੀ ਕਿਹੜੀ ਪਾਰਟੀ ਆ ਤੇ ਕਿਹੜਾ ਉਮੀਦਵਾਰ ਅੱਜ ਖੜਾ ਕਰਦੇ ਹੋ ਦੇਖੋ ਜੀ ਵਿਨੇ ਮਾਝਾ ਸਾਡੇ ਜੀ ਆ ਤੇ ਬਹੁਤ ਵਧੀਆ ਇਨਸਾਨ ਆ ਸਾਫ਼ ਸ਼ਿਵੀ ਦੇ ਆ ਤੇ ਮੇਰਾ ਦਿਲ ਕਹਿੰਦਾ ਵੀ ਮਾਤਾ ਚਿੰਤਪੁਨੀ ਨੂੰ ਮੰਨ ਕੇ ਵੀ ਇਹ ਬੰਦੇ ਬਹੁਤ شریف ਆ ਇਹਨਾਂ ਨੂੰ ਖੜਾ ਕਰਨ ਜਦ ਤਾ ਤੇ ਵਟਾਲੇ ਵਾਸੀਆਂ ਨੂੰ ਇਹਨਾਂ ਦੀ ਪੈਸੇ ਵੱਲੋਂ ਵੀ ਤੇ ਉਦਾਂ ਵੀ ਸਪੋਰਟ ਉਦਾਂ ਵੀ ਸਪੋਰਟ ਕਰਨੀ ਚਾਹੀਦੀ ਹੈ ਜੇ ਇਹਨਾਂ ਨੂੰ ਸਪੋਰਟ ਨਹੀਂ ਕਰ ਰਿਹਾ ਸਮਝ ਲੋ ਮੈਨੂੰ ਸਪੋਰਟ ਕਰ ਰਿਹਾ ਵਾ ਉਹ ਮੇਰੇ ਤੇ ਐਹਸਾਨ ਕਰ ਰਿਹਾ ਮੈਂ ਇਨੀ ਹੁਣ ਜਿਹੜੇ ਕੈਂਡੀਡੇਟ ਆ ਤੁਹਾਡੇ ਕਿੰਨੇ ਖੜੇ ਕੀਤੇ ਗਏ ਆ ਇਸ ਟਾਈਮ ਤੇ ਕੀ ਮੁੱਦੇ ਰਹਿਣਗੇ ਪਾਰਟੀ ਦੇ ਦੇਖੋ ਜੀ ਸਾਡੇ ਮੁੱਦੇ ਮਹਿੰਗਾਈ ਦੇ ਵਿੱਚ ਆ 400 ਸੈਂਟਰਾ ਆਪਾਂ 1100 ਦੇ ਰਹਿ ਰਹੇ ਆ ਠੀਕ ਆ ਨੌਕਰੀਆਂ ਨਹੀਂ ਆ ਗਈਆਂ ਐਜੂਕੇਸ਼ਨ ਨਹੀਂ ਆ ਗਈ ਲੋਕ ਕਿਹੜਾ ਬੰਦਾ ਵਾ ਕਿਹੜਾ ਬੰਦਾ ਦਾ ਕਰ ਰਿਹਾ ਜੇ ਕਿਸੇ ਗਰੀਬ ਦੀ ਨਹੀਂ ਸੁਣੀ ਜਾਂਦੀ ਅੱਜ ਜੇ ਡਾਕਟਰ ਭੀਮrao ਬਾਬਾ ਸਾਹਿਬ ਨੇ ਕਾਨੂੰਨ ਚਲਾਇਆ ਸੰਵਿਧਾਨ ਚਲਾਇਆ ਅਸੀਂ ਉਹਨਾਂ ਦੇ ਨਾਲ ਆ ਪਰ ਇਹ ਗਾਣਾ ਗਾਣਾ ਚਾਹੁੰਦੇ ਆ ਮੇਰੇ ਵਾਰੇ ਪੁੱਛ ਲਵੀ ਤੂੰ ਇਹਨਾ ਵਜ਼ਾਨੀਆਂ ਤੋਂ ਸ਼ੁਰਤੋਂ ਹੀ ਸਾਡਾ ਪੁੱਠਾ ਏ ਹਸਾਬ ਕਹਿੰਦੇ ਆ ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ ਉਹ ਦਿੱਲੀ ਨੂੰ ਦਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ ਮੇਰਾ ਯਾਰ ਪੰਜਾਬੀ ਏ ਨਹੀਂ ਮੇਰਾ ਪਿਆਰ ਪੰਜਾਬੀ ਏ ਜ਼ੁਲਮਨ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਏ ਯਾਰ ਪੰਜਾਬੀ ਏ ਨਹੀਂ ਮੇਰਾ ਪਿਆਰ ਪੰਜਾਬੀ ਏ ਜਿਹੜਾ ਬਟਾਲੇ 'ਚ ਕੈਂਡੀਡੇਟ ਖੜਾ ਕੀਤਾ ਉਹ ਕੀ ਦੇਖਿਆ ਅੱਜ ਉਹਨਾਂ ਦੀ ਤਬੀਦ ਖਰਾਵਾ ਅੱਜ ਉਹਨਾਂ ਦੀ ਤਬੀਦ ਖਰਾਵਾ ਤੇ ਆ ਖੜੇ ਭਾਜੀ ਵੀਨੇ ਵਾਜਨ ਦੀ ਤੇ ਇਹ ਬਹੁਤ ਵਧੀਆ ਇਨਸਾਨ ਹੈ ਬਹੁਤ ਵੀਨੇ ਮਿਨੇ ਵਾਜਨ ਦਾ ਬਹੁਤ ਵਧੀਆ ਇਨਸਾਨ ਹੈ ਤੇ ਮੈਂ ਸਾਰੇ ਬਟਾਲੇ ਵਾਲੇ ਹੱਥ ਜੋੜ ਕੇ ਬੇਨਤੀ ਕਰਦਾ ਮੇਰੀਆਂ ਪਿਪਾ ਮਾ ਮਾ ਬਜ਼ੁਰਗ ਬੱਚੇ ਕਿ ਇੱਕ ਇੱਕ ਵੋਟ ਭਾਈ ਨੂੰ ਪਾਓ ਤੇ ਭਾਈ ਨੂੰ ਕਾਮਯਾਬ ਕਰੋ ਕਿਉਂਕਿ ਇੱਕ شریف ਬੰਦਾ ਵੀ ਕਦੀ ਕੈਂਡੀਡੇਟ ਬਣੇਗਾ ਤੇ ਜ਼ਿੰਦਗੀ ਜੀ ਆਜ਼ਾਦ ਕਰੋ ਯਾਰ ਕੋਈ ਜ਼ਿੰਦਗੀ ਚ ਇਮਾਨਦਾਰੀ ਵੀ ਚੰਗਾ ਕੰਮ ਵੀ ਕੀਤਾ ਇਸ ਦੁਨੀਆ ਦਾ ਰੱਬ ਹੈਗਾ ਸਾਨੂੰ ਨਜ਼ਰ ਨਹੀਂ ਆਉਂਦਾ ਦਿਨ ਚੜਦਾ ਹਵਾ ਪਾਣੀ ਆ ਸਾਰੀ ਲਾਈਟ ਆ ਸਾਰੇ ਪਾਸੇ ਪਰਮਾਤਮਾ ਤੁਹਾਡੇ ird gird ਖੜਾ ਤੁਸੀਂ ਸਿਰਫ ਦੇਖ ਤੁਸੀਂ ਦੇਖ ਨਹੀਂ ਸਕਦੇ ਦੇਖਣੇ ਤੋਂ ਪਾਰੇ ਪਰਮਾਤਮਾ ਰੱਬ ਇਹਨਾਂ ਬੰਦਿਆਂ ਦੇ ਵਿੱਚ ਰੂਪ ਦੇ ਵਿੱਚ ਆਉਂਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਫਟਾਰੇ ਕਿੰਨੇ ਬੰਦੇ ਖੜੇ ਕਰ ਚੁੱਕੇ ਨੇ ਜਿਹੜੇ ਸਾਰੇ ਬੰਦੇ ਖੜੇ ਆ ਜੀ ਤੇਰਾ ਬੰਦ ਇੱਕ ਜਗ੍ਹਾ ਖੜੇ ਆ ਜੀ ਸੱਤ ਅੱਠ ਬੰਦੇ ਇੱਕ ਜਗ੍ਹਾ ਇਹ ਸੁਣਿਆ ਤੁਸੀਂ ਨੀਡ ਟੂ ਸ਼ਟਰਨ ਵਾਲਿਆਂ ਨੇ ਉਹਨਾਂ ਨੇ ਕਿਹਾ ਵੀ ਜਿਹੜੇ ਬਟਾਲਾ ਦੇ ਵਿੱਚ ਜਿਹੜੇ ਉਮੀਦਵਾਰ ਖੜਾ ਕੀਤਾ ਉਹਨਾਂ ਦੇ ਹੱਕ ਚ ਵੋਟਾਂ ਪਾਈਆਂ ਜਾਣ ਮੈਂ ਬਟਾਲਾ ਤੋਂ ਵਿਕੀ ਮਲੇ